ਭਗਵੰਤ ਮਾਨ ਦਾ ਫੈਨ ਹੈ। ਅੱਛਾ। ਹਾਂ, ਅਸੀਂ ਬਾਈ ਵੋਟਾਂ ਹੀ ਪਾਉਂਦੇ ਆ ਉਹਨੂੰ, ਹੁਣ ਵੀ ਪਾਵਾਂਗੇ। ਲਾਈਟ ਆਉਂਦੀ ਆ ਫੁੱਲ, ਕੋਈ ਸ਼ੱਕ ਨਹੀਂ। ਖੇਤਾਂ ਵਾਲੀ ਲਾਈਟ ਸਾਨੂੰ 2 ਸਾਲ ਹੋ ਗਏ ਯਾਰ। ਅਸੀਂ ਕਿਸੇ ਦੇ ਮਾਂਹ ਮਾਰੇ ਸੀ ਵੀ ਰਾਤ ਨੂੰ ਪਾਣੀ ਲੱਗੇ ਸਿਆਲ ਦੀ ਪੋਹ ਮਾਘ ਦੀਆਂ ਰਾਤਾਂ 'ਚ? ਯਾਰ, ਦੋਨੇ ਸਰਕਾਰਾਂ ਨੇ ਯਾਰ ਸਾਨੂੰ ਐਂ ਬਣਾ ਰੱਖਿਆ ਵੀ ਇਹ ਤਾਂ ਜੱਟ ਬੂਟ ਹੀ ਹੈ, ਇਹ ਤਾਂ ਰਾਤ ਨੂੰ ਪਾਣੀ ਲਈ ਜਾਣਗੇ, ਆਪੇ ਪਾਲੇ 'ਚ ਮਰੀ ਜਾਣਗੇ ਯਾਰ। 43,000 ਨੌਕਰੀ ਦਿੱਤੀ ਹੈ ਸਾਡੇ ਪਿੰਡ, ਇੱਕ ਮਿਸਤਰੀਆਂ ਦੀ ਕੁੜੀ ਹੈ। ਅੱਛਾ। ਮੈਂ ਕਹਿੰਦਾ ਵੀ ਜੇ ਉਹਨਾਂ ਤੋਂ ਕੋਈ 10,000 ਰੁਪਇਆ ਵੀ ਮੰਗ ਲੈਂਦਾ ਨਾ ਰਿਸ਼ਵਤ ਦਾ, ਦੇ ਨਹੀਂ ਸੀ ਸਕਦਾ ਪਰਿਵਾਰ। ਅੱਛਾ। ਪਿਓ ਉਹਦਾ ਮਰਿਆ ਹੋਇਆ 15 ਸਾਲ ਹੋ ਗਏ। ਤੇ ਕੁੜੀ ਨੇ ਸਿਲਾਈ, ਉਹਦੀ ਮਾਂ ਨੇ ਸਿਲਾਈ ਕਢਾਈ ਕਰਾ ਕੇ, ਸਿਲਾਈ ਕਢਾਈ ਕਰਦੀ ਸੀ ਉਹਦੀ ਮਾਂ, ਮਤਲਬ ਕੱਪੜੇ ਕੁੱਪੜੇ ਸਿਉਣ ਕੇ, ਤੇ ਉਹਨੇ ਬੱਚਿਆਂ ਨੂੰ ਪੜ੍ਹਾਤਾ ਤੇ ਕੁੜੀ ਐਕਸਾਈਜ਼ ਦੀ ਇੰਸਪੈਕਟਰ ਲੱਗੀ ਹੈ। ਇਹ ਕੰਮ ਹੋਏ ਨੇ ਸਾਡੇ ਪਿੰਡ ਚੋਂ। ਸਾਨੂੰ ਯਾਰ ਮਹੀਨੇ ਦਾ 5-5, 6-6 ਹਜ਼ਾਰ ਬਿੱਲ ਆ ਜਾਂਦਾ ਸੀਗਾ। ਜਿੱਦਾਂ ਦਾ ਇਹਨਾਂ ਨੇ ਮਾਫ ਕਰਿਆ, ਸਾਨੂੰ ਪੰਜੀ ਨਹੀਂ ਆਈ।